ਏਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪ੍ਰਮਾਤਮਾ ਕਰੇ ਸਭ ਦੀ ਸਵੇਰ ਚੰਗੀ ਹੋਵੇ ਦਿਨ ਚੰਗਾ ਨਿਕਲੇ ਅੱਜ ਮੈਂ ਆਇਆ ਤੁਰਤਕ ਤੋਂ ਅੱਗੇ ਇਹ ਭਾਰਤ ਦਾ ਆਖਰੀ ਪਿੰਡ ਆ ਤੇ ਇਦੋਂ ਗਾਹਾਂ ਪਾਕਿਸਤਾਨ ਦਾ ਬਾਰਡਰ ਆ ਜਾਂਦਾ ਜੀ ਆ ਲਾਸਟ ਵਿਲੇਜ ਆਫ ਇੰਡੀਆ ਭਾਰਤ ਦਾ ਅਖੀਰਲਾ ਪਿੰਡ ਆਪਾਂ ਫਿਰ ਰਹੇ ਆ ਇਦੋਂ ਗਾਹਾਂ ਆਉਣਾ ਆਪਣਾ ਪਾਕਿਸਤਾਨ ਤਕਰੀਬਨ ਉਹ ਸਾਹਮਣੇ ਹੀ ਲਾ ਲੂ ਵੀ ਅੱਗੇ ਪਾਕਿਸਤਾਨ ਆ ਜਾਣਾ ਇਹ ਰਹਿਣੀ ਵਹਿਣੀ ਚੰਗੀ ਆ ਲੋਕਾਂ ਦੀ ਇਹੋ ਜੀ ਗੱਲ ਨਹੀਂ ਹੈ ਵੀ ਬਾਰਡਰ ਏਰੀਆ ਕਰਕੇ ਰਹਿਣੀ ਵਹਿਣੀ ਨਹੀਂ ਉਹ ਹੋਊਗੀ ਜਾਂ ਕੋਈ ਡਰ ਦਾ ਮਾਹੌਲ ਹੋਊਗਾ ਸਭ ਚੰਗੀ ਤਰ੍ਹਾਂ ਰਹਿੰਦੇ ਆ ਇਹ ਲਿਖਿਆ ਹੈ ਜੀ ਇਹਨਾਂ ਨੇ ਹਿੰਦੁਸਤਾਨ ਹਮਾਰਾ ਜਿਹੜਾ ਆਪਾਂ ਪਿੱਛੇ ਪਿੰਡ ਲੰਘ ਕੇ ਆਇਆ ਉਹ ਥਾਂਕ ਪਿੰਡ ਸੀ ਲਓ ਜੀ ਆਪਾਂ ਅੱਗੇ ਪਾਕਿਸਤਾਨ ਬਾਰਡਰ ਤੇ ਇੱਥੇ ਗਾਈਡ ਸਾਹਿਬ ਨੇ ਆਪਾਂ ਨੂੰ ਦੱਸਣਗੇ ਹਾਂ ਜੀ ਕੀ ਹੈ ਜੀ یہ شکریہ صاحب میرا نام غلام حسین نہیں تھی میں انڈیا کا لال گاؤں سنگ میں رہنے والا ہی ٹھیک ہے میں سبنٹی ون کا پہلے کپے دہی تھے میں انیس سال وہاں رہا ہوں گاؤں میں ٹھیک ہے پاکستان میں پاکستان اچھا میں انیس سال وہاں رہا تھا ٹھیک ہے شادی بھی وہاں ہو گیا تھا ٹھیک ہے بارہ سال میں شادی ہو گیا تھا کیونکہ ماں باپ کو میں اکلا تھا ٹھیک ہے وہاں وہاں تھا یہاں تین چار کنال زمین میں ٹھیک ہے پاکستان کے زمانے میں جو یوریا نہیں ملتا تھا جی اچھا یہ اپنا دیسی کھاد لگاتا تھا ٹھیک ہے گوبر کو مٹی لگا کر کی دیسی کھاد بناتا تھا ٹھیک ہے دسمبر کا پہلا تاریخ کو ماں باپ نے بولا بیٹا تو جاؤ ہاں گائے لے کے جا اور تھوڑا کھاد بنا کر آ جا ٹھیک ہے جوان ہے ٹھیک ہے کا ہے کھانا خود بناتے کھاؤ خو, بی بی وہاں چھوڑ کے جا ماں باپ کو کھانا بنانے کے لیے ہاں پھر ماں باپ بی بی وہاں رکھا جی میں یہاں اگیا پہلے تاریخ کو ٹھیک ہے در تادی کو جنگ جیڈیا سارے ہاں اچھا پھر دو دن بیٹھے چل گئے تیسرے دن سے پاکستان کا پاور بننا شروع ہو گیا اپنے انڈیا کا پاور پیچھے آتے گئے کا ایک اچھا ہاں سی. تین چار یہ چار گاہوں جو تھا سیونٹی ون کا پہلے پاکستان کا قبضے میں تھا ٹھیک جی. ہے دسمبر کا دس تاریخ کو جنگ چھڑ گیا سترہ تاریخ کو جو ہے یہ چار گاہوں انڈیا نے آزاد کیا جی یہ ندی باؤنڈری ہو گیا ندی کے اس طرف جو ہے جو ہے ਇਹ ਪਹਾੜ ਚੱਤ ਹੈ ਇੰਡੀਆ ਮੇ ਆ ਗਿਆ ਹਾਂ ਨਦੀ ਕੂੰ 쪽ਰਬ ਜੋ ਹੈ ਉਹ ਅੱਗੇ ਵਾਲਾ ਗੋਂ ਦਾ ਨਾਮ ਹੈ ਛੂਥਾਂਗ ਛੂਥਾਂਗ ਹਾਂ ਛੂਥਾਂਗ ਉਹ ਫਸਾ ਨਗੋਂ ਉਹ ਉਹ ਸਾਹਮਣੇ ਵਾਲਾ ਛੂਥਾਂਗ ਪਿੰਡ ਹੈ ਜੀ ਉਹ ਪਾਕਿਸਤਾਨ ਚ ਚਲੇ ਗਿਆ ਇਹ ਤਰਾਸ ਦੀ ਦੇਖੋ ਵੀ ਇਹ ਇੱਥੇ ਰਹਿੰਦੇ ਨੇ ਆ ਆਪਣਾ ਇਕੱਲੇ ਜਾਣੇ ਇਹਨਾਂ ਦਾ ਮਾਂ ਬਾਪ ਭੈਣ ਭਰਾ ਤੇ ਇਹਨਾਂ ਦੀ ਪਤਨੀ ਉਹ ਸਾਹਮਣੇ ਰਹਿੰਦੇ ਨੇ 19 ਸਾਲ ਤੋਂ ਲੱਗਦੇ ਪਰ ਕਿਸੇ ਨੂੰ ਮਿਲ ਨਹੀਂ ਸਕਦੇ ਮਿਲ ਨਹੀਂ ਸਕਦੇ ਆ ਜਾ ਨਹੀਂ ਸਕਦੇ ਬਸ ਇੱਥੋਂ ਦੇਖ ਸਕਦੇ ਨੇ ਵੀ ਉਹ ਮੇਰਾ ਪਿੰਡ ਆ ਛੋਟਾ ਜਨਤਾਲ ਹੋ ਰਾਈ ਜੀ ਕੋਈ ਆਣਾ ਜ ਮਾਂ ਬਾਪ ਬੀਬੀ ਪਾਕਿਸਤਾਨ ਮੇ ਰਹਿ ਗਿਆ ਜੀ ਮੈਂ ਇਕੱਲੇ ਯਹਾਂ ਰਹਿ ਗਿਆ ਫਿਰ 5 ਸਾਲ ਤੱਕ ਮੈਂ ਇੰਤਜ਼ਾਰ ਕੀਤਾ ਨਹੀਂ ਮਿਲਿਆ ਫਿਰ ਮੈਂ ਯਹਾਂ ਜਾਦੀ ਕਰ دیا۔ ਅਭੀ 6 ਲੜਕਾ ਈ ਲੜਕੀ ਯਹਾਂ ਠੰਗਾਉਂ ਮੈਂ ਠੰਗਾਉਂ ਮੇਰੇ ਵਾਲਾ ਬੀਬੀ ਮਾਂ ਬਾਪ ਘਰ ਜ਼ਮੀਨ ਪੂਰਾ ਪਾਕਿਸਤਾਨ ਦੇ ਪਾਕਿਸਤਾਨ ਵਿੱਚ ਉਹ ਸ਼ੁਕਰੀਆ ਸਰ ਅਭੀ ਯਹੀ ਨਾਜੀ ਫੈਂਸਿੰਗ ਹੈ ਸਰ ਹਾਂ ਜਿਹੜੀ ਕੇ ਇਸ ਤਰ੍ਹਾਂ ਆਪਕੋ ਮੈਦਾਨ ਲੱਗ ਰਾਇਆ ਆਪਣਾ ਏ ਉਹ ਮੈਦਾਨ ਆ ਜਿਹੜਾ ਉਹ ਤੁਹਾਡਾ ਹਾਂ ਆ ਜਿਹੜਾ ਗਰਾਊਂਡ ਆ ਜੀ ਇਹ ਇਨਾਂ ਦਾ ਉਹ ਸਾਹਮਣੇ ਪਿੰਡ ਇਨਾਂ ਦਾ ਉਹ ਪਾਕਿਸਤਾਨ ਤੇ ਹੁਣ ਆਪਾਂ ਇਨਾਂ ਕੋਲ ਹੈਗੀ ਟੈਲੀਸਕੋਪ ਇਹ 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 ਟੈਲੀਸਕੋਪ ਇਹਦੇ ਨਾਲ ਇਹ ਬਿਲਕੁਲ ਪਿੰਡ ਨੂੰ ਆਪਣਾ ਨੇੜੇੋਂ ਦਿਖਾਉਣਗੇ ਇਹ ਇਹ ਆਪਕੋ ਯਹਾਂ ਦਿਖ ਰਹਾ ਹੈ ਯਹਾਂ ਰੋਡ ਵੀ ਦਿਖ ਰਹਾ ਹੈ ਹਾਂ ਰੋਡ ਵੀ ਦਿਖ ਰਹਾ ਹੈ ਵਹਾਂ ਕਮਰਾ ਕਮਰਾ ਦਿਖ ਰਹਾ ਹੈ ਹਾਂ ਹਾਂ ਆਪਣਾ ਆਦਮੀ ਹੈ अच्छा वो हाथ आर्मे का गाड़ी जाता है ठीक है सिविलियन लाऊ नहीं है सर ठीक है फिर यहां देखो सर देख रहता है ये वो मैदान ना आपको उस पे उस पे कैमरा दो जगह ठीक है ये अपना आर्मी है सर ठीक है वो अपनी आर्मी हाथ अपना है जी हां वो हा, हा। जेड़े छोटे-छोटे दिखदने वो अपनी आर्मी है जी ये नदी कपुर ये सड़क अपनी दी है ये आ गया पाकिस्तान हां ये नदी कपुर तरफ आप गांव देख रहे हैं नदी रे सजे पास है पाकिस्तान ਕੱਬੇ ਪਾਸੇ ਭਾਰਤ ਹਾਂ ਇਹ ਕੋਡ